ਹੈਲੋ ਐਵਰੀਵਨ, ਮੈਂ ਤੁਹਾਡਾ ਦੋਸਤ ਵੀਰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਆਪਣੀ ਵੀਡੀਓ ਦੇ ਵਿੱਚ। ਅੱਜ ਦਾ ਆਪਣਾ ਮੇਨ ਟੌਪਿਕ ਵੀਡੀਓ ਦਾ ਰਹੂਗਾ ਇੱਕ ਸੋਚ, ਜਿਹੜੀ ਆਪਾਂ ਨੂੰ ਕਦੇ ਕਤਾਈ ਪਰਮਾਤਮਾ ਵੱਲੋਂ ਜਾਂ ਇਸ ਯੂਨੀਵਰਸ ਵੱਲੋਂ ਕਹਦੇ ਆਪਣੇ ਮਨ ਵਿੱਚ ਕੋਈ ਨਾ ਕੋਈ ਆਈਡੀਆ ਆਉਂਦਾ ਹੁੰਦਾ ਵੀ ਇੰਨੀ ਵੱਡੀ ਚੀਜ਼ ਮੈਂ ਕਰ ਸਕਦਾ ਵਾਂ। ਫੋਰ ਐਗਜ਼ਾਮਪਲ, ਇੱਕ ਆਪਾਂ ਨਿੱਕੀ ਜਿਹੀ ਐਗਜ਼ਾਮਪਲ ਲੈਂਦੇ ਹਾਂ, ਜਿਵੇਂ ਕਿ ਆ ਰਾਈਟ ਬ੍ਰਦਰਸ ਨੇ ਪਹਿਲਾਂ ਤਾਹਾਂ ਨੂੰ ਅਸਮਾਨ ਵੱਲ ਨੂੰ ਦੇਖਿਆ, ਫਿਰ ਉਹਨਾਂ ਨੇ ਜਹਾਜ਼ ਬਣਾਉਣ ਦੀ ਸੋਚੀ। ਉਹਨਾਂ ਨੂੰ ਸੋਚ ਆ ਗਈ, ਈਵਨ ਕਿ ਉਸ ਸਮੇਂ ਇਹ ਇੰਪੋਸੀਬਲ ਸੀਗਾ ਕਿ ਜਹਾਜ਼ ਵੀ ਬਣਾਇਆ ਜਾ ਸਕਦਾ ਹੈ ਜਾਂ ਅਸੀਂ ਉੱਡ ਸਕਦੇ ਹਾਂ, ਬਟ ਉਹਨਾਂ ਨੇ ਸੋਚਿਆ, ਉਸ 'ਤੇ ਵਰਕ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਪ੍ਰੈਕਟੀਕਲਸ ਕੀਤੇ, ਵੱਖੋ ਵੱਖ ਪ੍ਰੈਕਟੀਕਲਸ ਕੀਤੇ, ਨਿੱਤ ਬੇਸ 'ਤੇ ਉਹ ਕੋਈ ਨਾ ਕੋਈ ਪ੍ਰੈਕਟੀਕਲ ਕਰਕੇ, ਚੱਲ ਜਿਵੇਂ ਤਿਵੇਂ ਕਰਕੇ ਉਹਨਾਂ ਨੇ ਇੱਕ ਦਿਨ ਜਹਾਜ਼ ਬਣਾ ਲਿਆ ਅਤੇ ਉਹ ਸਕਸੈਸਫੁਲ ਹੋ ਗਏ। ਇਸੇ ਤਰ੍ਹਾਂ ਜੇ ਆਪਾਂ ਇਸ ਚੀਜ਼ ਨੂੰ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਲਾਈਏ, ਬਿਲਕੁਲ ਰਾਈਟ ਬ੍ਰਦਰਸ ਦੀ ਤਰ੍ਹਾਂ, ਜਾਂ ਜਿੰਨਾ ਜਿੰਨੇ ਵੀ ਹੋਰ ਵੱਡੇ ਤੋਂ ਵੱਡੇ ਇਸ ਦੁਨੀਆ 'ਤੇ ਦਿੱਗਜ ਬੰਦੇ ਹੋਏ ਆ, ਜਿਨ੍ਹਾਂ ਨੇ ਬਹੁਤ ਵੱਡੀਆਂ ਖੋਜਾਂ ਕੀਤੀਆਂ ਨੇ ਜਾਂ ਜਿਹੜੇ ਇੰਪੋਸੀਬਲ ਇੰਪੋਸੀਬਲ ਕੰਮ ਸੀ ਉਹ ਕੀਤੇ ਨੇ, ਉਸੇ ਤਰ੍ਹਾਂ ਹੀ ਸੋਨੂੰ ਮੈਨੂੰ ਆਪਾਂ ਸਾਰਿਆਂ ਨੂੰ ਹੀ ਇੱਦਾਂ ਦੇ ਖਿਆਲ ਇਹ ਯੂਨੀਵਰਸ ਦਿੰਦਾ ਹੈ। ਮੇਨ ਥਿੰਕ ਇਹ ਹੈ ਕਿ ਕਦੇ ਕਦੀ ਆਪਾਂ ਇਸ ਚੀਜ਼ ਨੂੰ ਹੌਲਾ ਜਿਹੀ ਜਾਣ ਦਿੰਦੇ ਹਾਂ ਵੀ ਇਹ ਤਾਂ ਮੇਰੇ ਇੱਥੋਂ ਹੋ ਹੀ ਨਹੀਂ ਸਕਦਾ ਵਾ, ਮੈਂ ਇਹ ਤੋਂ ਕੀ ਕਰਾਂ, ਮੇਰੇ ਵਾਸਤੇ ਹੈ ਹੀ ਨਹੀਂ। ਪਰ ਜਿਹੜਾ ਵੀ ਤੁਹਾਨੂੰ ਕਿਤੇ ਨਾ ਕੋਈ ਆਈਡੀਆ ਲੱਗਦਾ ਵੀ ਇਹ ਸੁਟੇਬਲ ਤੁਹਾਡੇ ਵਾਸਤੇ ਆ, ਤੁਹਾਡੇ 'ਚ ਸ਼ਮਤਾ ਹੈਗੀ ਆ। ਸ਼ਮਤਾ ਵੈਸੇ ਸਾਰਿਆਂ ਵਿੱਚ ਹੀ ਹੁੰਦੀ ਆ। ਕਈ ਵਾਰੀ ਕੋਈ ਫਾਈਨੈਂਸ ਦੇਖ ਕੇ ਕਹਿੰਦਾ ਵੀ ਨਹੀਂ, ਮੈਂ ਨਹੀਂ ਕਰ ਸਕਦਾ, ਪਰ ਉਹਨਾਂ ਵਾਸਤੇ ਵੀ ਪੋਸੀਬਲ ਹੈ। ਸੋ ਜਦੋਂ ਵੀ ਕਦੇ ਆਈਡੀਆ ਆਏ, ਉਹਨੂੰ ਗ੍ਰੈਬ ਕਰ ਲਓ, ਹੱਥ ਵਿੱਚ ਫੜ ਕੇ ਰੱਖ ਲਓ, ਫਿਰ ਉਹਦੇ ਉੱਤੇ ਫੋਕਸ ਕਰੋ। ਫੋਕਸ ਕਰਕੇ ਕੰਸਿਸਟੈਂਸੀ ਰੱਖੋ ਆਪਣੀ, ਆਪਾਂ ਉਹਦੇ ਵੱਲ ਨੂੰ ਤੁਰਨ ਲੱਗ ਜਾਓ। ਮੇਜਰ ਥਿੰਗ ਇਹਦੇ ਵਿੱਚ ਹੋਰ ਇਹ ਆਉਂਦੀ ਆ ਵੀ ਆਪਾਂ ਨੂੰ ਦੁਨੀਆ ਆਪਾਂ ਨੂੰ ਬਹੁਤ ਹੀ ਜ਼ਿਆਦਾ ਡਿਸਟਰੈਕਟ ਕਰਦੀ ਆ, ਉਹਦੇ ਵੱਲੋਂ ਧਿਆਨ ਆਪਾਂ ਨੂੰ ਘੱਟ ਕਰਨਾ ਪੈਂਦਾ, ਕਿਉਂਕਿ ਆਪਾਂ ਕੰਮ ਸਾਰੇ ਹੀ ਕਰ ਸਕਦੇ ਹੁੰਦੇ ਹਾਂ ਤਕਰੀਬਨ ਤਕਰੀਬਨ, ਬਟ ਆਪਾਂ ਫੇਲਰਸ ਆਪਾਂ ਨੂੰ ਉਦੋਂ ਆਉਂਦੇ ਆ ਜਦੋਂ ਆਪਣੀ ਐਨਰਜੀ ਸਾਰੇ ਪਾਸੇ ਖਿਲਰੀ ਪਈ ਹੁੰਦੀ ਆ। ਜੇ ਤੁਸੀਂ ਇੱਕ ਜਗ੍ਹਾ 'ਤੇ ਇੱਕ ਟਾਈਮ 'ਤੇ ਇੱਕ ਜਗ੍ਹਾ 'ਤੇ ਫੋਕਸ ਰਹੋਗੇ, ਉਹ ਤੁਸੀਂ ਕੰਮ hundred and ten percent guarantee ਦੇ ਨਾਲ ਹੋਊਗਾ ਹੀ ਹੋਊਗਾ, because ਤੁਸੀਂ ਆਪਦਾ ਹੰਡਰਡ ਪਰਸੈਂਟ ਦੇ ਰਹੇ ਹੋ ਅਤੇ ਰਿਜ਼ਲਟ ਤਾਂ ਮਿਲੂਗਾ ਹੀ ਮਿਲੂਗਾ। ਆਪਾਂ ਅੱਜ ਕੱਲ੍ਹ ਇਸ ਡਿਸਟਰੈਕਟਡ ਦੁਨੀਆ ਦੇ ਵਿੱਚ ਰਿਸ਼ਤਿਆਂ ਵਿੱਚ ਉਲਝੇ ਹਾਂ, ਜਾਂ ਸੋਸ਼ਲ ਮੀਡੀਆ ਨੇ ਆਪਣੇ 'ਤੇ ਬਹੁਤ ਪ੍ਰਭਾਵ ਪ੍ਰਭਾਵ ਪਾਇਆ ਹੋਇਆ। ਆਪਣੇ ਤੋਂ ਤਾਂ ਆਪਣੇ ਆਹ ਗਾਇਕ ਕਹਿ ਲਓ ਜਾਂ ਗੈਂਗਸਟਰ ਕਹਿ ਲਓ, ਹੋਰ ਬਹੁਤ ਹੀ ਜ਼ਿਆਦਾ ਲੋਟ ਆਫ ਥਿੰਗਸ ਜਿਹੜੀਆਂ ਆਪਾਂ ਨੂੰ ਡਿਸਟਰੈਕਟ ਕਰਦੀਆਂ ਨੇ, ਉਹਨਾਂ ਵਿੱਚ ਉਲਝੇ ਹੋਏ ਪਏ ਹਾਂ। ਜਸਟ ਲੋੜ ਕੀ ਆ ਆਪਾਂ ਨੂੰ ਕਿ ਆਪਣੀ ਐਨਰਜੀ ਜਿੱਥੇ ਜਿੱਥੇ ਡਿਸਟਰੀਬਿਊਟਡ ਆ, ਉਹਨੂੰ ਕਲੈਕਟ ਕਰਕੇ ਆਪਦੇ ਅੰਦਰ ਫਿੱਟ ਕਰਕੇ ਇੱਕ ਵਾਰੀ ਫਿਰ ਵੇਖੋ ਵੀ ਫੋਕਸ ਕੀ ਆ, ਬਣਨਾ ਕੀ ਆ। ਆਪਾਂ ਇੱਕ ਸਧਾਰਨ ਇਨਸਾਨ ਮੰਨ ਸਕਦੇ ਹਾਂ, ਪਰ ਆਪਣੇ ਵਿੱਚ ਐਕਸਟਰਾ ਔਰਡੀਨਰੀ ਥਿੰਗਸ ਇੰਨੀਆਂ ਕੁ ਆ ਕਿ ਜਿਨ੍ਹਾਂ ਤੋਂ ਆਪਾਂ ਹਜੇ ਕਹਿ ਲਓ ਅਣਜਾਣ ਹੀ ਹਾਂ। ਜਸਟ ਜਦੋਂ ਆਪਾਂ ਫੋਕਸਡ ਹੋਵਾਂਗੇ, ਆਪਾਂ ਆਪਣੇ ਅੰਦਰ ਨੂੰ ਜਾਣਨ ਲੱਗ ਜਾਂਗੇ, ਉਦੋਂ ਆਪਾਂ ਉਹ ਸਹੀ ਐਨਰਜੀ ਦਾ ਯੂਜ਼ ਕਰ ਕਰਕੇ ਦੁਨੀਆ ਵਿੱਚ ਆਪਣਾ ਨਾਮਣਾ ਖੱਟ ਸਕਦੇ ਹਾਂ ਜਾਂ ਜੋ ਕੁਛ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ ਉਸਨੂੰ। ਬੇਸਿਕਲੀ ਗੱਲ ਵਿਚਾਰ ਕਰਨ ਵਾਲੀ ਇਹ ਆ ਕਿ ਜਦੋਂ ਆਪਣੇ ਵਿੱਚੋਂ ਸਾਰੇ ਹਿਊਮਨਸ ਨੂੰ ਇੱਦਾਂ ਦੇ ਵਿਚਾਰ ਆਉਂਦੇ ਆ, ਫਿਰ ਕਿਉਂ ਕੁਝ ਕੁ ਬੰਦੇ ਹੀ ਉਸ ਨੂੰ ਗ੍ਰੈਬ ਕਰਕੇ ਜਾਂ ਉਸ ਲੈਵਲ ਤੱਕ ਜਾਂਦੇ ਆ? ਫੋਰ ਐਗਜ਼ਾਮਪਲ, ਜਿਵੇਂ ਆਪਾਂ ਲਾਈਏ ਵੀ ਆਪਣੇ ਸਚਿਨ ਤੇਂਦੁਲਕਰ ਆ, ਉਹਨੂੰ ਗੋਡ ਆਫ ਕ੍ਰਿਕਟ ਕਿਹਾ ਜਾਂਦਾ। ਈਵਨ ਕਿ ਬਾਕੀ ਵੀ ਪਲੇਅਰ ਤਾਂ ਹੈਗੇ ਹੀ ਆ, ਜਾਂ ਕਹਿ ਲਓ ਵੀ ਆਪਣਾ ਹਾਂ ਪੰਜਾਬੀ ਦਾ ਜਿਹੜਾ ਆਪਣਾ ਸਿੰਗਰ ਆ ਦਿਲਜੀਤ ਦੋਸਾਂਝ, ਕਿੰਨੇ ਹਾਈ ਲੈਵਲ ਤੱਕ, ਕਿੰਨਾ ਵਰਲਡ ਫੇਮਸ ਹੋ ਚੁੱਕਿਆ ਵਾ। ਜਦੋਂ ਆਪਾਂ ਉਹਨੂੰ ਦੇਖਦੇ ਹਾਂ ਬੋਲਦੇ ਨੂੰ, ਪਰ ਕਿਤੇ ਕਿਤੇ ਨਾ ਕਿਤੇ ਸੋਚ ਨੂੰ ਕਹਿ ਕੇ, ਹਾਰਡ ਵਰਕ ਨੂੰ ਕਹਿ ਕੇ ਬਹੁਤ ਹੀ ਬੰਦਾ ਉਹ ਕਹਿੰਦੇ ਇਨਕਰੇਜ ਕਰਦਾ ਵਾ ਵੀ ਇਹਨਾਂ ਚੀਜ਼ਾਂ 'ਤੇ ਵਰਕ ਕਰੋ। ਇਸੇ ਤਰ੍ਹਾਂ ਬੁੱਧ ਹੋਇਆ, ਗੁਰੂ ਨਾਨਕ ਸਾਹਿਬ ਹੋਏ, ਕਿਉਂ ਦੁਨੀਆ ਤੋਂ ਵੱਖਰੇ ਵੱਖਰੇ ਹੁੰਦੇ ਗਏ? ਵਿਦਵਾਨ ਇਹਦੇ ਵਿੱਚ ਇਹ ਦੱਸਦੇ ਆ ਕਿ ਇੱਦਾਂ ਦੇ ਜੇ ਕੋਈ ਵੀ ਸ਼ਖਸੀਅਤ ਹੋਈਆਂ ਨੇ, ਉਹਨਾਂ ਕੋਲ ਆਈਡੀਆ ਆਇਆ, ਫੋਕਸ ਕੀਤਾ, ਉਹਨਾਂ ਨੇ ਸਮਝਿਆ ਕਿ ਮੈਂ ਇਸ ਨੂੰ ਕਰ ਸਕਦਾ ਹਾਂ, ਬਲੀਫ ਪੂਰਾ ਮੰਨਿਆ, ਬਲੀਵ ਕਰ ਲਿਆ ਵੀ ਮੈਂ ਕਰ ਸਕਦਾ, ਮੈਂ ਕਰੂੰਗਾ ਹੀ ਕਰੂੰਗਾ। ਸੈਕਿੰਡਲੀ, ਉਹਨਾਂ ਨੇ ਜਿਹੜਾ ਆਪਣਾ ਕੰਟੈਂਪਰੇਰੀ ਜ਼ਮਾਨਾ ਜਿਹਦੇ ਵਿੱਚ ਆਪਾਂ ਰਹਿ ਰਹੇ ਹਾਂ, ਸਾਰੇ ਪਾਸਿਓਂ ਆਪਣਾ ਧਿਆਨ ਪਿਛਾਂਹ ਕਰ ਲਿਆ। ਧਿਆਨ ਪਿਛਾਂਹ ਕਰਨ ਦਾ ਸਿੱਧਾ ਮੋਟਿਵ ਇਹ ਬਣਦਾ ਹੈ ਕਿ ਜਿਹੜੀ ਤੁਹਾਡੀ ਐਨਰਜੀ ਦਿਮਾਗ ਦੀ ਜਾਂ ਫਿਜ਼ੀਕਲ ਐਨਰਜੀ ਤੁਹਾਡੀ ਚਾਰੇ ਪਾਸੇ ਡਿਸਟਰੀਬਿਊਟਡ ਸੀਗੀ, ਉਹਨੂੰ ਕਲੈਕਟ ਕਰ ਲਿਆ, ਉਹਨੂੰ ਵਾਪਸ ਮੰਗ ਲਿਆ। ਜਾਂ ਜਦੋਂ ਆਪਾਂ ਸੌ ਪਰਸੈਂਟ ਆਪਦੀ ਐਨਰਜੀ ਇਕੱਠੀ ਕਰ ਲਈ, ਸਾਰੇ ਪਾਸਿਓਂ ਧਿਆਨ ਘੱਟ ਕਰ ਲਿਆ, ਚਲੋ ਜਿੱਥੇ ਆਪਣਾ ਜ਼ਰੂਰੀ ਹੈਗਾ ਉੱਥੇ ਤਾਂ ਧਿਆਨ ਆਪਾਂ ਨੂੰ ਦੇਣਾ ਹੀ ਪੈਂਦਾ ਵਾ, ਪਰ ਜਿਹੜਾ ਅਨਵਾਂਟਡ ਥਿੰਗਸ ਤੋਂ ਪਿਛਾਂਹ ਕਰ ਲਿਆ, ਫਿਰ ਉਹਨਾਂ ਨੇ ਆਪਦੇ ਆਪਣਾ ਜੋ ਵੀ ਉਹਨਾਂ ਦਾ ਏਮ ਹੈ, ਜਿਵੇਂ ਫੋਰ ਐਗਜ਼ਾਮਪਲ ਦਿਲਜੀਤ ਦੋਸਾਂਝ ਜੀ ਨੇ ਆਪਣਾ ਵਰਲਡ ਫੇਮਸ ਹੋਣਾ ਸੀਗਾ, ਉੱਧਰ ਆਪਣਾ ਧਿਆਨ ਰੱਖ ਲਿਆ, ਐਨਰਜੀ ਪੂਰੀ ਆਪਣੀ ਉੱਧਰ ਝੋਕਤੀ। ਇਸੇ ਤਰ੍ਹਾਂ ਹੀ ਜਿਹੜਾ ਕੁਛ ਵੀ ਆਪਾਂ ਬਣਨਾ ਚਾਹੁੰਦੇ ਹਾਂ ਉਹ ਪੋਸੀਬਲ ਹੈ। ਉਹਦੇ ਵਿੱਚ ਪੈਸਾ, ਫਿਜ਼ੀਕਲ ਹੋਣ, ਫਿਜ਼ੀਕਲ ਡਿਸੇਬਿਲਟੀਜ਼ ਕੁਛ ਵੀ ਮੈਟਰ ਕਰਦੀਆਂ ਨਹੀਂ। ਜਸਟ ਤੁਹਾਡੇ ਕੋਲ ਆਹ ਤੁਹਾਡਾ ਡੈਮੇਜ ਨਹੀਂ ਹੋਣਾ ਚਾਹੀਦਾ, ਇਹਦੇ ਵਿੱਚ ਫੁੱਲਫਿਲ ਜਾਣੀ ਕਿ ਸ਼ਮਤਾ ਹੋਣੀ, ਬਲੀਫ ਹੋਣਾ ਚਾਹੀਦਾ ਐਕਚੁਅਲੀ, ਜਾਂ ਤੁਹਾਡੇ ਅੰਦਰ ਕਹਿ ਲਓ ਵੀ ਉਹ ਵੱਡੀ ਸੋਚ ਹੋਣੀ ਚਾਹੀਦੀ ਹੈ, ਤੁਸੀਂ ਆਪਣੇ ਆਪ ਨੂੰ ਜਾਣਦੇ ਹੋਈ ਚਾਹੀ ਚਾਹੀਦੇ ਆ ਵੀ ਹਾਂ ਮੈਂ ਕਰ ਸਕਦਾ ਹਾਂ। Thank you very much. ਇਹ ਸੀ ਇੱਕ ਛੋਟੀ ਜਿਹੀ ਵੀਡੀਓ, ਹੋ ਸਕਦਾ ਵੀ ਮੈਂ ਜੋ ਮੇਰੇ ਮਨ ਦੇ ਵਿੱਚ ਥੋਟ ਸੀ ਦੱਸਣ ਵਿੱਚ ਸਕਸੈਸਫੁਲ ਹੋਇਆ ਹੋਊਂਗਾ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਇਹਦੇ ਵਿੱਚ ਕਮੈਂਟ ਜਾਂ ਜੇ ਤੁਹਾਡਾ ਕੋਈ ਕੁਐਸਚਨ ਹੋਇਆ ਉਹ ਵੀ ਪੁੱਟ ਕਰਿਓ ਅਤੇ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ।